ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦਾ ਚੋਣ ਅਖਾੜਾ ਭਖ ਚੁੱਕਾ ਹੈ। ਪਾਰਟੀਆਂ ਵੱਲੋਂ ਆਪੋ ਆਪਣੇ ਉਮੀਦਵਾਰਾਂ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਗਿਆ ਹੈ। ਸ੍ਰੋਮਣੀ ਅਕਾਲੀ ਦਲ ਦੇ ਇਕਬਾਲ ਸਿੰਘ ਝੂੰਦਾਂ, ਆਮ ਆਦਮੀ ਪਾਰਟੀ ਵੱਲੋਂ ਗੁਰਮੀਤ ਸਿੰਘ ਮੀਤ ਹੇਅਰ ਅਤੇ ਕਾਂਗਰਸ ਵੱਲੋਂ ਸੁਖਪਾਲ ਸਿੰਘ ਖਹਿਰਾ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਗਿਆ ਹੈ। ਇਸ ਦੇ ਨਾਲ ਹੀ ਸ੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਆਪਣੀ ਪਾਰਟੀ ਦਾ ਝੰਡਾ ਲੈ ਕੇ ਖੁਦ ਚੋਣ ਮੈਦਾਨ ਵਿੱਚ ਉਤਰੇ ਹਨ।
ਸ਼੍ਰੋਮਣੀ ਅਕਾਲੀ ਦਲ ਨੂੰ ਪੰਜਾਬ ਦਾ ਕੋਈ ਭਲਾ ਹੋਰ ਨਹੀਂ ਸੋਚ ਸਕਦਾ। ਸਾਡੇ ਮਾਸਟਰ ਜੀ ਬੈਠੇ ਨੇ, ਬਹੁਤ ਸੁਲਝੇ ਹੋਏ ਆਗੂ ਸਾਹਿਬਾਨ ਬੈਠੇ ਨੇ, ਜਦੋਂ ਬਰਨਾਲਾ ਸਾਹਿਬ ਦੀਆਂ ਇਲੈਕਸ਼ਨਾਂ ਤੋਂ ਲੈ ਕੇ ਸਾਰਿਆਂ ਤੋਂ ਲੈ ਕੇ ਦਫ਼ਤਰਾਂ 'ਚ ਕੰਮ ਕਰਦੇ ਰਹੇ ਹਨ।
ਸ੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਇਕਬਾਲ ਸਿੰਘ ਝੂੰਦਾਂ ਵੱਲੋਂ ਅੱਜ ਆਪਣਾ ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ ਗਿਆ, ਜਿਨ੍ਹਾਂ ਨੂੰ ਪਹਿਲੇ ਦਿਨ ਹੀ ਵੱਖ-ਵੱਖ ਥਾਵਾਂ ਤੇ ਭਰਵਾਂ ਹੁੰਗਾਰਾ ਮਿਲਿਆ।
ਜਿੰਨਾ ਵੀ ਵਿਕਾਸ ਹੋਇਆ, ਸ਼੍ਰੋਮਣੀ ਅਕਾਲੀ ਦਲ ਵੇਲੇ ਹੋਇਆ।
ਸੋ ਅੱਜ ਹੁਣ ਸਮਾਂ ਫੇਰ ਉਹ ਆਇਆ ਕਿ ਆਪਣੀ ਮਾਂ ਪਾਰਟੀ, ਆਪਣੀ ਖੇਤਰੀ ਪਾਰਟੀ, ਆਪਣੇ ਲੋਕਾਂ ਨੂੰ ਚੁਣਨ ਦਾ, ਆਪਣਿਆਂ ਨੂੰ ਚੁਣਨ। ਐਡਵੋਕੇਟ ਇਕਬਾਲ ਸਿੰਘ ਝੂੰਦਾਂ ਸਾਹਿਬ, ਉਹਨਾਂ ਦੇ ਨਾਲ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸਰਦਾਰ ਤੇਜਿੰਦਰ ਸਿੰਘ। ਬਜ਼ੁਰਗੋ, ਪਹਿਲਾਂ ਨੌਜਵਾਨਾਂ ਨੇ ਪਿਛਲਾ ਦੋ ਹਜ਼ਾਰ ਬਾਈ ਵਾਲਾ ਆਪਾਂ ਕੀਤਾ ਦੇਖ ਲਿਆ ਸੀ ਝੱਟ, ਪਰ ਐਤਕੀ
ਦੇ ਲਾਅ ਐਂਡ ਆਰਡਰ ਦੀ ਸਥਿਤੀ ਕੀ ਹੈ, ਨਸ਼ਿਆਂ ਦੇ ਕੀ ਹਾਲਾਤ ਨੇ, ਕਿਵੇਂ ਪ੍ਰਵਾਸ ਹੋ ਰਿਹਾ, ਇਹ ਸਾਰੀ ਪੰਜਾਬ। ਉਰਦੂ ਦਾ ਇੱਕ ਸ਼ੇਰ ਹੈ ਕਿ ਲਮਹੋਂ ਨੇ ਖਤਾ ਕੀ, ਸਦੀਆਂ ਨੇ ਸਜ਼ਾ ਪਾਈ। ਇੱਕ ਥੋੜੇ ਸਮੇਂ ਦੀ ਗਲਤੀ, ਅਸੀਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀਆਂ ਕਹਾਣੀਆਂ ਆਧਾਰ ਨਾਲ ਦੇਖਦੇ ਹਾਂ ਔਰ ਉਹ ਰਾਜ ਨੂੰ ਅੱਜ ਵੀ ਯਾਦ ਕਰ ਕਰਕੇ ਰੋਂਦੇ ਹਾਂ।
ਨਿਮਰਤਾ ਸਹਿਤ ਸਭ ਤੋਂ ਪਹਿਲਾਂ ਬੇਨਤੀ ਕਰਾਂਗਾ
ਜੀ ਆਇਆਂ ਕਹਿੰਦੇ ਨੇ, ਜੀ ਆਇਆਂ।
ਸਰਦਾਰ ਵਿਨਰਜੀਤ ਸਿੰਘ ਜੀ ਗੋਲਡੀ, ਜੋ ਸਾਡੇ ਇਸ ਹਲਕਾ ਸੰਗਰੂਰ ਦੇ ਮੁੱਖ ਸੇਵਾਦਾਰ ਹਨ,
ਜੇ ਦੇਖਿਆ ਜਾਵੇ ਕੰਮ ਦਾ ਟਾਈਮ ਹੈ, ਬੰਦੇ ਕੋਲ ਜਿਵੇਂ ਕਹਿੰਦਾ ਮਰਨ ਦੀ ਵਿਹਲ ਨਹੀਂ, ਪਰ ਉਹਦੇ 'ਚ ਵੀ ਬੜੇ ਟਾਈਮ ਤੋਂ ਗਿਆਰਾਂ ਵਜੇ ਦੇ ਤਕਰੀਬਨ ਸਵਾ ਗਿਆਰਾਂ ਵਜੇ ਦੀ ਸ਼ੁਰੂਆਤ ਹੋਈ ਹੈ, ਸਾਢੇ ਗਿਆਰਾਂ ਵਜੇ ਇੱਥੇ ਸਾਰੇ ਇਕੱਠੇ ਹੋਣ ਲੱਗ ਗਏ ਸੀ।
ਜੋ ਸਾਡੇ ਹਲਕਾ ਇੰਚਾਰਜ ਸਾਹਿਬ ਅਤੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸਰਦਾਰ ਤੇਜਿੰਦਰ ਸਿੰਘ ਜੀ ਸੰਘਰੇੜੀ ਸਾਹਿਬ ਜੀ ਨੇ ਵੀ ਬਹੁਤ ਲੜਦੇ ਆਏ ਹਨ, ਪਰ ਹੁਣ ਸਾਨੂੰ ਇੰਜ ਲੱਗਦਾ ਹੈ ਕਿ ਇੱਕ ਵਰਕਰ ਦੀ ਤਰ੍ਹਾਂ ਇਕਬਾਲ ਸਿੰਘ ਜੀ ਝੂੰਦਾਂ ਸਾਡੇ ਵਿੱਚ ਵਿਚਰਦੇ ਹਨ ਅਤੇ ਹਰ ਇੱਕ ਵਿਅਕਤੀ ਦੀ ਬੜੇ ਪਿਆਰ ਦੇ ਨਾਲ ਗੱਲ ਸੁਣਦੇ ਹਨ।
ਪਰੰਤੂ ਥੋੜ੍ਹਾ ਜਿਹਾ ਮੌਸਮ ਦਾ, ਚਲੋ ਅਸਾਂ ਆਪਾਂ ਇਹਦੇ ਨਾਲ ਸਹਿਮਤ ਵੀ ਹਾਂ, ਇਸ ਲਈ ਸਹਿਮਤ ਹਾਂ ਕਿ ਬਹੁਤ ਮਿਹਨਤ ਨਾਲ ਆਪਾਂ ਕਣਕ ਪੈਦਾ ਕਰਦੇ ਹਾਂ। ਸਭ ਤੋਂ ਵੱਡੀ ਅਸੀਂ ਦਾਅਵਾ ਕਰਨੀ ਹੈ, ਪੰਜਾਹ ਪਰਸੈਂਟ ਫੱਗੂ ਵਾਲੇ ਦੇ ਨੰਬਰ ਬਣਦੇ ਨੇ। ਜਦੋਂ ਮੈਨੂੰ ਵੀ ਟਿਕਟ ਮਿਲਿਆ, ਉਦੋਂ ਵੀ ਇਹੀ ਗੱਲ ਹੋਈ ਵੀ ਫੱਗੂ ਵਾਲਾ ਪਹਿਲਾਂ, ਬਾਅਦ ਚ ਬੰਦਾ। ਮੈਂ ਬਹੁਤਾ ਸਮਾਂ ਨਾ ਲੈਂਦਾ ਹੋਇਆ, ਤੇਜਿੰਦਰ ਸਿੰਘ ਜੀ ਸੰਘਰੇੜੀ ਸਾਨੂੰ ਬਹੁਤ ਇਸ ਗੱਲ ਨੂੰ ਐਕਸਪਲੇਨ ਕਰ ਸਕਦੇ ਨੇ। ਮੈਂ ਬਹੁਤਾ ਸਮਾਂ ਨਾ ਲੈਂਦਾ ਹੋਇਆ ਸਰਦਾਰ ਇਕਬਾਲ ਸਿੰਘ ਜੀ ਝੂੰਦਾਂ ਨੂੰ ਸਾਰਿਆਂ ਵੱਲੋਂ ਵਧਾਈ ਦਿੰਦਾ ਹਾਂ ਅਤੇ ਥੋੜ੍ਹਾ ਜਿਹਾ ਇਲੈਕਸ਼ਨ ਦੇ ਜਿੱਥੇ ਉਹਨਾਂ ਦਾ ਧੰਨਵਾਦ ਕਰਦੇ ਹਾਂ, ਉੱਥੇ ਸਾਰੇ ਹੀ ਸਾਡੇ ਹਲਕਾ ਪਾਰਲੀਮੈਂਟ ਹਲਕਾ ਸੰਗਰੂਰ ਤੋਂ ਬਹੁਤ ਹੀ ਸਤਿਕਾਰਯੋਗ ਸਰਦਾਰ ਇਕਬਾਲ ਸਿੰਘ ਜੀ ਝੂੰਦਾਂ, ਸਰਦਾਰ ਬਿਨਰਜੀਤ ਸਿੰਘ ਜੀ ਗੋਲਡੀ ਹਲਕਾ ਇੰਚਾਰਜ, ਸਰਦਾਰ ਤੇਜਿੰਦਰ ਸਿੰਘ ਜੀ ਸੰਘਰੇੜੀ, ਸਰਦਾਰ ਇਕਬਾਲ ਸਿੰਘ ਜੀ ਮੋਨੀਆ ਸਾਹਿਬ ਅਤੇ ਦਰਜਾ ਬਦਰਜਾ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਸੰਗਰੂਰ ਤੋਂ ਖਾਸ ਕਰਕੇ ਬਲਾਕ ਭਵਾਨੀਗੜ੍ਹ ਦੇ ਸ਼੍ਰੋਮਣੀ ਅਕਾਲੀ ਦਲ ਦੇ ਜਥੇਦਾਰ ਸਾਹਿਬਾਨ ਅਤੇ ਨੇੜੇ ਦੇ ਪਿੰਡਾਂ ਚੋਂ ਆਏ ਬਹੁਤ ਹੀ ਸਤਿਕਾਰਯੋਗ ਵਰਕਰ ਲੈ ਕੇ ਆਏ ਨੇ ਜਿਹੜੇ।